ਲਓ ਜੀ, ਇੱਕ ਫਾਈਟ ਦਿਖਾਉਂਦਾ ਤੁਹਾਨੂੰ। ਫਾਈਟ ਹੋਲੀ ਵੀ ਆ ਤੇ ਇੱਕ ਖਿਡਾਰੀ ਮਾਰਿਆ ਗਿਆ ਤੇ ਇੱਕ ਮਾਰ ਕੇ ਲੰਘ ਗਿਆ ਵਾ। ਔਰ ਖਿਡਾਰੀ ਕਿਹੜਾ ਏ, ਦੇਖੋ ਨਾਲੇ। ਆਹ ਪਿਆ ਖਿਡਾਰੀ। ਮੈਂ ਪਾਣੀ ਲਾਉਣ ਆਇਆ ਤਾਂ ਮੈਂ ਕਿਹਾ ਸੱਪ ਬੈਠਾ ਕਿਤੇ, ਪਰ ਇਹ ਮਾਰਿਆ ਵਾ। ਇਹ ਫਾਈਟ ਦਾ ਅੰਦਾਜ਼ਾ ਮੈਂ ਇੱਥੇ ਤੇ ਲਾਇਆ ਵੀ ਆ ਦੂਸਰੇ ਸੱਪ ਦੀ ਪੂੰਛ ਪਈ ਆ। ਇਹ ਆਪਸ ਵਿੱਚ ਲੜੇ ਹੋਣੇ ਆ ਕਿਤੇ ਰਾਤ ਬਰਾਤੇ, ਦਿਨ ਦੁਪਹਿਰੇ ਕਿਤੇ, ਤੇ ਅਗਲਾ ਮਾਰ ਮੂਰ ਕੇ ਲੰਘ ਗਿਆ ਇਹਨੂੰ। ਹੁਣ ਆਹ ਖੇਤ 'ਚ ਪਿਆ, ਮੈਂ ਕਿਹਾ ਚੱਲ ਚੱਕ ਕੇ ਸਿੱਟ ਦੇਵਾਂ ਸਾਈਡ ਤੇ। ਤੇ ਕਿੱਡਾ ਬੁਰਾ ਹਾਲ ਕਰਿਆ। ਲੈ ਗੱਭੇ ਤੇ ਹੀ ਪਾੜਤਾ ਪਤੰਦਰ ਨੂੰ। ਲੈ ਗਲਿਆ ਪਿਆ, ਗੱਭੇ ਤੇ ਹੀ ਪਾੜਤਾ, ਦੇਖੋ। ਹੈਂ, ਬੱਲੇ ਬੱਲੇ ਬੱਲੇ, ਕਿੰਨੇ ਬੁਰੇ ਤਰੀਕੇ ਦੀ ਲੜਾਈ ਹੋਣੀ ਹੋਣੀ ਇਹਨਾਂ ਦੀ। ਚਲੋ ਆਪਾਂ ਹੁਣ ਚੱਕ ਕੇ ਬਾਹਰ ਸਿੱਟ ਦਿੰਦੇ ਇਹਨਾਂ ਨੂੰ, ਹਾਂ, ਕਿਉਂਕਿ ਇੱਥੇ ਕੰਮ ਖਰਾਬ ਆ, ਕੀੜੀਆਂ ਕੂੜੀਆਂ ਆਈਆਂ ਆਈ ਜਾਂਦੀਆਂ। ਆਪਾਂ ਉਹ ਮਾਰਨਾ IT ਤੇ ਪਰ ਮੁਸ਼ਕ ਮਾਰਦੀ, ਬੁਰੇ ਹਾਲ। ਚਲੋ ਜੀ।